ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਿਆ ਜਾਂਦਾ Nehal dairy farm ਤੇ। ਲੈ ਮਿੱਤਰੋ, ਤੁਸੀਂ ਕਹਿੰਦੇ ਨੇ ਝੋਟੀਆਂ ਝੋਟੀਆਂ, ਅੱਜ ਆਪਾਂ ਫੇਰ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਵਾਸਤੇ। ਪਹਿਲਾਂ ਵੀਡੀਓ ਪਾਈ ਨਹੀਂ ਹੈਗੀ, ਆਪਾਂ ਐਂ ਸੇਲ ਕਰ ਦਿੰਦੇ ਸੀ। ਅੱਜ ਆਪਣਾ ਹੁਣ ਚੈਨਲ ਚੱਲ ਪਿਆ, ਹੁਣ ਆਪਾਂ ਚੈਨਲ 'ਤੇ ਵੀ ਵੀਡੀਓ ਪਾਇਆ ਕਰਾਂਗੇ। ਆਪਣੇ ਚੈਨਲ ਹੈ Nehal dairy farm, ਇਹਨੂੰ ਫੋਲੋ ਕਰ ਲਿਓ, ਗਾਹਾਂ ਸ਼ੇਅਰ ਵੀ ਕਰ ਦਿਓ। ਤੁਹਾਡੇ ਸਹਿਯੋਗ ਦੀ ਲੋੜ ਆ ਭਰਾਵਾਂ ਦੀ। ਅਤੇ ਆਪਾਂ ਤੁਹਾਨੂੰ ਮੈਸਾਂ ਦੀ ਜਾਣਕਾਰੀ ਵਾਸਤੇ ਅਤੇ ਵਪਾਰ ਲੈਣ ਦਾ ਵੀ ਕੰਮ ਆਪਣਾ, ਤੁਹਾਨੂੰ ਉਹ ਵੀ ਮੱਝਾਂ ਪਾਉਂਦੇ ਰਿਹਾ ਕਰਾਂਗੇ। ਵਧੀਆ ਕੁਆਲਿਟੀ ਦੀਆਂ ਮੱਝਾਂ ਹੁੰਦੀਆਂ ਨੇ ਆਪਣੇ ਫਾਰਮ 'ਤੇ, ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਅਤੇ ਬਾਕੀ ਆਪਾਂ WhatsApp 'ਤੇ ਸਟੇਟਸ ਲੱਗੇ ਹੁੰਦੇ ਨੇ ਆਪਣੇ, WhatsApp 'ਤੇ ਵਿਕ ਜਾਂਦੇ ਨੇ, ਅਤੇ ਹੁਣ ਆਪਾਂ ਚੈਨਲ 'ਤੇ ਪਾਇਆ ਕਰਾਂਗੇ। ਸਾਰੇ ਦੂਰ ਦੂਰ ਤਾਈਂ ਪਤਾ ਲੱਗਦਾ ਰਹਿੰਦਾ, ਫੋਨ ਆਉਂਦੇ ਰਹਿੰਦੇ ਨੇ। ਫੋਨ ਕਈ ਵਾਰ ਅਟੈਂਡ ਵੀ ਨਹੀਂ ਹੁੰਦੇ ਚੱਕੇ ਜੀਆਂ ਦੇ, ਕੰਮ ਬਹੁਤ ਹੁੰਦਾ। ਅਤੇ ਹੁਣ ਜੇ ਕੋਈ ਹੋਰ ਹੈ, ਕੋਈ ਮੈਸਾਂ ਦੇ ਕੋਈ ਦੁੱਧ ਵਧਾਉਣ ਵਾਸਤੇ ਜਾਂ ਕੋਈ ਹੋਰ, ਆਪਾਂ ਉਹ ਵੀ ਵੀਡੀਓ ਪਾਉਂਦੇ ਰਹਿੰਦੇ ਹਾਂ, ਦੱਸਦੇ ਰਹਿੰਦੇ। ਜਿੰਨੀ ਕੁ ਆਪਾਂ ਨੂੰ ਨੌਲੇਜ ਹੈ ਉਨੀ ਕੁ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਦੱਸਦੇ ਰਹਿੰਦੇ ਹਾਂ। ਕੋਈ ਪਸ਼ੂ ਨਾ ਗੱਭਣ ਹੁੰਦਾ ਹੋਵੇ, ਭਾਰ ਪੈਂਦਾ ਹੋਵੇ ਜਾਂ ਲੇਵਾ ਨਾ ਕੱਢਦਾ ਹੋਵੇ, ਬਾਕੀ ਹੋਰ ਵੀ ਆਪਾਂ ਕਲਿੱਪਾਂ ਬਣਾ ਕੇ ਤੁਹਾਨੂੰ ਵੀਡੀਓ ਪਾ ਕੇ ਕੰਮ ਕੰਮ ਦੀਆਂ ਵੀਡੀਓ ਆਪਾਂ ਭੇਜਦੇ ਰਹਿੰਦੇ ਹਾਂ, ਹੈ ਨਾ। ਕਿਸੇ ਭੈਣ ਭਾਈ ਦਾ ਪਸ਼ੂ ਨਾ ਖਰਾਬ ਹੋਵੇ, ਆਪਣੀ ਇਹੀ ਇੱਛਾ ਹੈ ਵੀ ਯਾਰ ਹਰੇਕ ਦੀ ਹੈ ਨਾ, ਮਹਿੰਗਾਈ ਦਾ ਟਾਈਮ ਆ ਯਾਰ, ਜੇ ਡੰਗਰ ਪਾਲ ਕੇ ਖਰਾਬ ਹੋ ਜੇ ਫਿਰ ਬੰਦੇ ਦਾ ਮਨ ਟੁੱਟ ਜਾਂਦਾ। ਜੇ ਹੁਣ ਲਾ ਲਓ ਵੀ ਆਪਾਂ ਪਾਲਦੇ ਹਾਂ ਇੰਨੇ ਸ਼ੌਂਕ ਨਾਲ, ਸਾਰੀ ਪਰਿਵਾਰ ਆ, ਉੱਧਰੋਂ ਡ ਡੰਗਰ ਖਰਾਬ ਹੋ ਜੇ, ਗੱਭਣ ਨਾ ਰਹੇ, ਫਿਰ ਦੁੱਖ ਹੋ ਜਾਂਦਾ ਬੰਦੇ ਨੂੰ ਪਾਲਣ ਦਾ, ਹੋਰ ਫਿਰ ਸ਼ੌਂਕ ਘੱਟ ਜਾਂਦਾ, ਹੈ ਨਾ। ਅਤੇ ਇਹ ਉਹ ਵੀ ਆਪਾਂ ਦੱਸਦੇ ਰਹਿੰਦੇ ਜਿੰਨੀ ਕੁ ਨੌਲੇਜ ਆਪਾਂ ਨੂੰ, ਕਿਸੇ ਭੈਣ ਭਾਈ ਦਾ ਫਾਇਦਾ ਹੋ ਜੇ, ਹੋਰ ਹੋ ਜੇ, ਦੱਸਦੇ ਰਹਿੰਦੇ ਆਪਾਂ ਉਹ ਵੀ ਤੁਹਾਨੂੰ। ਅਤੇ ਆਪਣੇ ਕੋਲ ਅੱਜ ਦੋ ਝੋਟੀਆਂ ਆਈਆਂ ਨੇ, ਇੱਕ ਬੂਰੀ ਆ, ਇੱਕ ਆਪਣਾ ਦੂਸਰੀ ਆ ਦੂਜੇ ਸੂਏ। ਅਤੇ ਬੂਰੀ ਆ ਜਿਹੜੀ ਉਹ ਅਜੇ ਚੁੱਗ ਦੇ ਚਾਰ ਦੰਦ ਅਜੇ ਹੁਣ ਚੱਕਦੀ ਆ, ਦੋ ਦੰਦੀ ਸੀ, ਅਜੇ ਕੱਚੀ ਆ, ਦਸ ਕੁ ਦਿਨਾਂ ਦੀ ਕੱਢਦੀ ਆ। ਦੂਜਾ ਇੱਕ ਦੂਜੇ ਸੂਏ ਆ, ਉਹ ਉਹ ਵੀ ਦਸ ਕੁ ਦਿਨ ਕੱਢਦੀ ਆ। ਚੰਗੀਆਂ ਨੇ, ਚੰਗੀਆਂ ਕੁਆਲਿਟੀ ਦੀਆਂ ਨੇ। ਦੁੱਧ ਦੁਧਾਰੂ ਪਸ਼ੂ ਲੈਂਦੇ ਆਪਾਂ ਅਤੇ ਵਧੀਆ ਪਸ਼ੂ ਹੁੰਦੇ ਨੇ ਆਪਣੇ ਕੋਲ, ਠੰਡੇ ਸੀਲ ਦਾ ਅਤੇ ਪੂਰਾ ਉੱਚੇ ਕੱਦ ਕਾਠ ਦੀ ਆ ਬੂਰੀ। ਲੈ ਤੁਹਾਨੂੰ ਦਿਖਾਉਣੇ ਆਪਾਂ ਅਤੇ ਤੁਹਾਨੂੰ ਬੂਰੀ ਬਾਰੇ ਮੈਂ ਦੂ ਦੂਸਰੀ ਆ, ਦੋਨੇ ਦਿਖਾਉਣੇ ਆ। ਲੈ ਚੋ ਤੋਰੀ ਚਰਨੀ ਖੋਲ੍ਹ ਕੇ, ਕੋਈ ਮਰਜ਼ੀ ਤੋਰ ਦੇ।
ਦੂਸਰਾ ਸੂਆ, ਅੱਠ ਦਿਨਾਂ ਦੀ ਕੱਚੀ ਹੈ। ਤੋਰੀ ਚਰਨੀ, ਤੋਰ ਦੇ, ਲੰਬੀ ਤੋਰ ਦੇ, ਤੋਰ ਦੇ। ਪੂਰਾ ਦੁੱਧ ਵਾਲੀ ਮੈਂਸ ਆ। ਤੋਰ ਦੇ, ਤੋਰ ਦੇ, ਤੋਰ ਦੇ ਤਾਂ ਬਾਹਰ ਕੱਢ ਦੇ, ਕੋਈ ਚੱਕਰ ਨਹੀਂ, ਤੋਰ ਦੇ।
ਬਾਹਰ ਕੱਢ ਦਿੰਦੇ।
ਅਜੇ ਹਫਤਾ ਲੈ ਜੂਗੀ। ਪਿਓਰ ਆ ਜਮਾ, ਬਰੀਕੀ ਚ ਫੁੱਲ ਝੋਟੀ ਐ, ਦੂਸਰੇ ਸੂਏ ਦੀ ਝੋਟੀ ਐ। ਮੋੜ ਦੇ ਅੰਦਰ ਲੈ ਚੱਲ, ਧੁੱਪ ਪੈਂਦੀ ਐ ਇੱਧਰੋਂ।
ਹਾਂ, ਆ ਜਾ ਬਈ।
ਸਿੰਗਾਂ ਸੁੰਗਾਂ ਦੀ ਪੂਰੀ ਉਹ ਲੱਜਤਦਾਰ ਝੋਟੀ ਐ, ਲੇਵੇ ਦੀ ਜਮਾ ਠੰਡੀ ਸੀਲ। ਦੁੱਧ ਦੇਊਗੀ ਚੌਦਾਂ ਪੰਦਰਾਂ ਕਿੱਲੋ, ਪੰਦਰਾਂ ਕਿੱਲੋ ਦੁੱਧ ਦੇਊਗੀ ਝੋਟੀ, ਵਧੀਆ ਅਡਰ ਲਾਊਗੀ। ਆਹ ਪੂਛ ਤੇ ਪੈਰ ਰੱਖਤਾ।
ਲੱਗੀ ਦੀ ਕੋਈ
ਹਾਂ, ਬੰਨ ਦੇ ਇਹ ਤਾਂ ਕੱਢਦੀ ਆ, ਹਜੇ ਹਫਤਾ ਲਊਗੀ। ਐ ਸਿੰਗਲ ਹੱਡੀ ਦੀ ਮੈਂਸ ਆ, ਪੂਰੀ ਉੱਚੀ ਪੁੜੇ ਦੀ ਉਹ ਹੈ। ਇਹਦਾ ਮੁੱਲ ਕਰਦੇ ਹਾਂ ਆਪਾਂ, ਮੁੱਲ ਵੀਡੀਓ 'ਚ ਹੀ ਕਰ ਦਾਂਗੇ। ਜੇ ਕਿਸੇ ਨੇ ਲੈਣੀ ਹੋਵੇ, ਮੁੱਲ ਤੋਂ ਬਿਨਾਂ ਵੀਡੀਓ ਬਣਾਉਣ ਦਾ ਸਵਾਦ ਨਹੀਂ ਆਉਂਦਾ, ਮੁੱਲ ਜ਼ਰੂਰੀ ਆ। ਅਤੇ ਇਹ ਆਪਾਂ ਇੱਕ ਲੱਖ ਬਾਈ ਹਜ਼ਾਰ ਦੀ ਝੋਟੀ ਦੇ ਦਾਂਗੇ। ਜੇ ਕਿਸੇ ਨੇ ਲੈਣਾ, ਆਪਣੇ ਨਾਲ ਸੰਪਰਕ ਕਰ ਲੇ, ਫੋਨ ਨੰਬਰ ਦੇ ਦਾਂਗੇ ਆਪਾਂ। ਇੱਕ ਲੱਖ ਬਾਈ ਹਜ਼ਾਰ ਦੀ ਝੋਟੀ ਦੇ ਦਾਂਗੇ। ਅੱਠ ਹਫ਼ਤਾ ਕੱਢਦੀ ਆ, ਐਂ ਪੂਰਾ ਕੱਢੂਗੀ। ਥਣ ਥਣੌਟ ਵਧੀਆ, ਥਣ ਥਣੌਟ ਲੱਗਿਆ ਮੁੱਠੀ ਵਾਲਾ, ਜਮਾ ਜਮਾ ਠੰਡੀ ਹੈ ਝੋਟੀ, ਕੋਈ ਮਾਰਦੀ ਨਹੀਂ, ਕੋਈ ਹੋਰ ਨਹੀਂ ਕਰਦੀ, ਜਿਵੇਂ ਮਰਜ਼ੀ ਜਾਂਦੇ ਆ। ਆਹ ਬੂਰੀ ਆਪਣੇ ਕੋਲੇ, ਇਹ ਵੀ ਹਫਤਾ ਕੱਢਦੀ ਹੈ। ਇਹ ਚੌਕ ਦੇ ਦੰਦ ਚੱਕਦੀ ਹੈ, ਚਾਰ ਦੰਦ ਅਜੇ ਹੁੰਦੀ ਹੈ। ਬੂਰੀ ਆ, ਪਹਿਲਣ ਸੂਗੀ। ਹਾਂ, ਪੂਰੀ ਉੱਚੀ ਝੋਟੀ ਹੈ, ਪੂਰੇ ਉੱਚੇ ਕੱਦ ਕਾਠ ਦੀ। ਹਜੇ ਦਸ ਦਿਨਾਂ ਦੀ, ਦਸ ਦਿਨ ਕੱਢਦੀ ਆ, ਦਸ ਦਿਨ ਲੈ ਜੂਗੀ, ਭੁੰਗ ਲਾ ਦੂਗੀ ਪੂਰਾ ਲੇਵੇ ਲੂਵੇ ਵਾਲੇ। ਥਣਾਂ ਥੁਣਾਂ ਦੀ ਫੁੱਲ ਗਾਰੰਟੀ ਆਪਣੀ। ਤੋਰ ਦੇ ਚਰਨੀ ਇਹਨੂੰ ਵੀ।
ਹੈਂ, ਹਾਂ, ਇਹਨੂੰ ਵੀ ਤੋੜ ਦੇ।
ਹਾਂ,
ਆ ਜਾ ਕੁੜੀ।
ਬੂਰੀ ਦੀ ਡਿਮਾਂਡ ਬਹੁਤ ਰਹਿੰਦੀ ਸੀ ਆ ਵੀ ਸਾਨੂੰ ਬੂਰੀ ਚਾਹੀਦੀ ਹੈ ਬੂਰੀ। ਕੱਦ ਦੇਖੋ ਕਿੰਨੀ ਉੱਚੀ ਲੰਬੀ ਆ, ਪਹਿਲਣ ਝੋਟੀ ਹੈ, ਅਜੇ ਹੈਗੀ ਵੀ ਦੰਦਾਂ 'ਚ ਹੈ। ਦੋ ਦੰਦ ਤੋੜੇ ਨੇ ਇਹਨੇ, ਦੋ ਦੰਦ ਹੀ ਸੀ। ਆਹ ਦੇਖੋ, ਪੂਰੀ ਕੁਆਲਿਟੀ ਦੀ ਹੈ, ਲੇਵਾ ਲੂਵਾ ਫੁੱਲ ਲੱਗਿਆ ਹੋਇਆ ਝੋਟੀ ਨੂੰ।
ਆਇਆ।
ਤੋਰ ਦੇ, ਤੋਰ ਦੇ, ਤੋਰ ਦੇ, ਲੰਬੀ ਤੋਰ ਦੇ। ਨਾ ਸਾਈਡ ਆ ਨਾ ਹੋਰ ਆ, ਥਾਣਾ ਪੂਰੇ ਉੱਚੇ ਪਿੱਠ ਪੁੜੇ ਦੀ ਹੈ। ਲੈ ਚੱਲ ਅੰਦਰ।
ਆਇਆ।
ਵਧੀਆ ਝੋਟੀ ਆ ਜਮਾ ਪਿਓਰ। ਕੱਦ ਕੁੱਦ ਬਹੁਤ ਆ ਮਾਂ ਦੇ ਪੁੱਤੋ, ਜਿਵੇਂ ਪਹਿਲਣ ਝੋਟੀ ਆ, ਐ ਪਈ ਆ ਹਾਥੀ ਜਿੱਡੀ।
ਆ
ਦੁੱਧ ਪਾਊਗੀ ਇਹ ਚੌਦਾਂ ਕਿੱਲੋ ਪੰਦਰਾਂ ਕਿੱਲੋ ਪਾਉਣਾ ਚਾਹੀਦਾ, ਜਿਵੇਂ ਇੱਦਾਂ ਕੱਦ ਕਾਠ ਹੈ ਝੋਟੀ ਦਾ, ਤੇ ਪੂਰੀ ਉੱਚੀ ਝੋਟੀ ਆ।
ਆ ਲੰਡੋ। ਆ ਆਇਆ ਲੰਡੋ।
ਫੋਨ 'ਚ ਛੋਟੀ ਲੱਗਦੀ ਹੋਊਗੀ ਹਜੇ ਦੇਖ ਕੇ, ਪਰ ਕੱਦ ਬਹੁਤ ਆ ਝੋਟੀ ਦਾ।
ਆਇਆ।
ਪਿੱਠ ਪੁੜੇ ਦੀ ਪੂਰੀ ਉੱਚੀ ਆ। ਵਧੀਆ ਮੁੱਠੀ ਵਾਲਾ ਥਣ ਲੱਗਿਆ, ਫੁੱਟ ਫੁੱਟ ਤੇ ਥਣ ਲੱਗਿਆ। ਆਹ ਦੇਖੋ, ਐਨ ਸਿੰਗਲ ਥਣ ਹੈ, ਪੂਰਾ ਵਧੀਆ ਮੁੱਠੀ ਵਾਲਾ ਥਣ ਹੈ। ਥਣ ਦੀ ਕੁਆਲਿਟੀ ਬਹੁਤ ਵਧੀਆ, ਦੋਨਾਂ ਦੀ ਵਧੀਆ। ਚਵਾਈ ਚੂਈ ਦੀਆਂ। ਇਹ ਬੂਰੀ ਦਾ ਆਪਣਾ ਹੈਗਾ ਦੇਣ ਲੈਣ ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ ਆਪਾਂ। ਜੇ ਕਿਸੇ ਨੇ ਲੈਣੀ ਹੋਵੇ ਆਪਣੇ ਨਾਲ ਸੰਪਰਕ ਕਰ ਲਿਓ। ਤਾਂ ਆਪਣਾ ਨੰਬਰ ਹੈਗਾ ਸਤਾਨਵੇਂ ਸੱਤ ਸੌ ਨੱਬੇ ਅਠਵੰਜਾ ਤਿੰਨ ਸੌ ਨੜਿਨਵੇਂ ਆਪਣਾ ਫੋਨ ਨੰਬਰ ਆ। ਜ਼ਿਲ੍ਹਾ ਮਾਨਸਾ ਆਪਣਾ, ਬੋਹਾ ਕੋਲੇ ਪਿੰਡ ਪੈ ਜਾਂਦਾ ਆਪਣਾ, ਹਰਿਆਣੇ ਦੇ ਨਾਲ ਲੱਗ ਜਾਂਦਾ ਰਤੀਏ ਦੇ। ਹਰਿਆਣੇ ਦੀਆਂ ਝੋਟੀਆਂ ਨੇ ਆਪਣੇ ਕੋਲੇ, ਹਰਿਆਣੇ ਦੇ ਨਾਲ ਆਪਾਂ ਜਮਾਂ ਹਰਿਆਣੇ ਦੇ ਹੱਦ 'ਤੇ ਆ, ਰਤੀਏ ਦੇ ਕੋਲੇ, ਮਾਨਸਾ ਜ਼ਿਲ੍ਹਾ ਆਪਣਾ। ਜੇ ਕਿਸੇ ਨੇ ਲੈਣਾ ਸੰਪਰਕ ਕਰੋ, ਕਰ ਲਿਓ, ਸਤਾਨਵੇਂ ਸੱਤ ਸੌ ਨੱਬੇ ਅਠਵੰਜਾ ਤਿੰਨ ਸੌ ਨੜਿਨਵੇਂ, ਅਠਵੰਜਾ ਤਿੰਨ ਸੌ ਨੜਿਨਵੇਂ ਆਪਣਾ ਨੰਬਰ ਹੈ। ਅਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ, ਆਪਾਂ ਨਵਾਂ ਚੈਨਲ ਬਣਾਇਆ, ਤੁਹਾਡਾ ਸਹਿਯੋਗ ਦੀ ਲੋੜ ਹੈ। ਅਤੇ ਆਪਣੇ ਚੈਨਲ ਨੂੰ ਗਾਹਾਂ ਸ਼ੇਅਰ ਕਰ ਦਿਓ ਵੀਡੀਓ, ਤੁਹਾਡੇ ਭਾਈਆਂ ਦਾ ਲੋੜ ਹੈ। ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀਆਂ, ਕਿਵੇਂ ਰੇਟ ਲੱਗੇ, ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਆਪਣੀ ਕੋਸ਼ਿਸ਼ ਰਹਿੰਦੀ ਹੈ ਚੰਗਾ ਪਸ਼ੂ ਦੇਣ ਦੀ, ਚੰਗਾ ਵਾਜਬ ਰੇਟ 'ਤੇ ਦੇਣ ਦੀ। ਪਰ ਆਪਣੇ ਕੋਲੇ ਕੁਆਲਿਟੀ ਹੁੰਦੀ ਆ ਹਮੇਸ਼ਾ ਹੀ, ਆਪਾਂ ਬਿਨਾਂ ਕੁਆਲਿਟੀ ਤੋਂ ਕਦੇ ਪਸ਼ੂ ਨਹੀਂ ਲਿਆ ਹੈਗਾ। ਨਾ ਆਪਣੇ ਕੋਲੇ ਸਾਈਡ ਹੋਵੇ ਪਸ਼ੂ ਦੀ, ਨਾ ਥਣਾਂ ਦਾ ਮਾੜਾ ਹੋਵੇ ਪਸ਼ੂ। ਵਧੀਆ ਰੂੰ ਵਰਗੀ ਚਵਾਈ ਹੁੰਦੀ ਆ, ਫੋਕੀ ਮੁੱਠੀ ਵਾਲਾ ਥਣ ਲੱਗਿਆ ਹੁੰਦਾ ਹਮੇਸ਼ਾ ਆਪਣੀ ਮੈਸਾਂ ਦੇ। ਅਤੇ ਇੱਕ ਝੋਟੀ ਹੋਰ ਵੀ ਆ, ਉਹ ਉੱਧਰ ਖੜ੍ਹੀਆਂ ਨੇ ਮੈਸਾਂ, ਆਪਣੇ ਕੋਲੇ ਕਾਫੀ ਹੁੰਦੀਆਂ ਨੇ। ਹਾਂ, ਸੇਲ ਲਈ ਦੋ ਨੇ, ਅਤੇ ਦੂਸਰੀ ਝੋਟੀ ਹਜੇ ਬਾਹਲੇ ਦਿਨਾਂ ਦੀ ਕੱਚੀ ਹੈ, ਝੋਟੀ ਉਹ ਵੀ ਚੰਗੀ ਹੈ।
ਅਤੇ ਉਹ ਵੀ ਪਹਿਲਣ ਸੂਗੀ ਝੋਟੀ, ਉਹ ਵੀ ਚੰਗੀ ਹੈ। ਅਤੇ ਇਹ ਦੋਨੇ ਗੱਭਣਾਂ ਹੋਆ ਸੇਲ ਨੇ ਆਪਣੇ ਕੋਲੇ, ਸੰਪਰਕ ਕਰ ਲਿਓ ਅਤੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ। ਬਸ ਇੱਕ ਤੁਹਾਡੇ ਅੱਗੇ ਬੇਨਤੀ ਆ, ਚੈਨਲ ਨੂੰ ਆਪਣੇ ਨੂੰ ਜ਼ਰੂਰ ਉਹ ਕਰ ਲਿਓ, ਕਿਉਂ ਤੁਹਾਡੇ ਭਾਈਆਂ ਕਰਕੇ ਆਪਾਂ ਵੀਡੀਓ ਤੁਹਾਡੇ ਕੰਮ ਦੀਆਂ ਪਾਉਂਦੇ ਰਹਾਂਗੇ ਹੋਰ ਵੀ। ਅਤੇ ਇਹਦਾ ਚੱਲ ਵਪਾਰ ਦੀਆਂ ਫੇਰ ਵੀ ਆਪਾਂ ਵਧੀਆ ਪਸ਼ੂ ਦੇਵਾਂਗੇ। ਅਤੇ ਬਾਕੀ ਕੋਈ ਦਵਾਈਆਂ ਹੋਰ ਆ, ਜਦੋਂ ਮਰਜ਼ੀ ਤੁਹਾਨੂੰ ਲੋੜ ਆਪਾਂ ਨੂੰ ਸੰਪਰਕ ਕਰਿਓ, ਆਪਾਂ ਉਹਦੀ ਦੱਸਾਂਗੇ ਤੁਹਾਨੂੰ। ਅਤੇ ਆਪਾਂ ਕਿਸੇ ਦਾ ਪਸ਼ੂ ਜਿੰਨੀ ਕੁ ਵੀ ਆਪਾਂ ਨੂੰ ਨੌਲੇਜ ਆ, ਉਨੀ ਕੁ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਭੈਣ ਭਾਈਆਂ ਨਾਲ ਹੀ ਵੱਡਾ ਹੁੰਦਾ ਬੰਦਾ। ਅਤੇ ਧੰਨਵਾਦ। ਹਜੇ ਨਵੀਂ ਨਵੀਂ ਵੀਡੀਓ ਬਣਾਉਣ ਲੱਗਿਆ, ਉੱਕ ਜਾਂਦੇ ਹਾਂ ਵਿੱਚ, ਹੌਲੀ ਹੌਲੀ ਚੱਲ ਆਪਾਂ ਵੀ ਉਹ ਹੋ ਜਾਂਗੇ। ਹਜੇ ਕਿਉਂ ਬੋਲਣ ਦਾ ਫਰਕ ਪੈ ਜਾਂਦਾ, ਜਿਵੇਂ ਕਹਿੰਦੇ ਨੇ ਊਂ ਬੋਲੀ ਜਾਂਦਾ ਬੰਦਾ, ਸਟੇਜ 'ਤੇ ਜਾ ਕੇ ਗੇਅਰ ਅੜ ਜਾਂਦਾ। ਹਾਂ, ਇੱਥੇ ਵੀ ਸਮਝਦਾਰੀ ਨਾਲ ਹੀ ਬੋਲਣਾ ਪੈਂਦਾ ਜੇ ਫਰਕ ਪੈ ਜਾਂਦਾ ਜਿਹੜਾ ਬੰਦਾ ਰੋਜ਼ ਦੀ ਵੀਡੀਓ ਬਣਾਉਂਦਾ। ਅਤੇ ਆਪਾਂ ਤਾਂ ਕਿਤੇ ਹੁਣ ਹੀ ਚਲਾਉਣ ਲੱਗੇ ਸੀ, ਤੁਹਾਡੇ ਭਾਈਆਂ ਨਾਲ ਚੱਲਿਆ ਵਧੀਆ ਸੰਯੋਗ ਨਾਲ, ਜਿਵੇਂ ਆਪਾਂ ਚੈਨਲ ਚਲਾਇਆ। ਅਤੇ ਪਰ ਆਪਾਂ ਕੰਮ ਦੀ ਪਾਉਣੇ ਆ, ਐਵੇਂ ਨਹੀਂ ਬੇਫਾਲਤੂ ਉਹ ਕਰਦੇ, ਅਤੇ ਵਧੀਆ ਵੀਡੀਓ ਬਣਾ ਕੇ ਪਾਉਣੇ ਆ। ਝੋਟੀਆਂ ਜਮਾਂ ਠੰਡੀਆਂ ਸੀਲ ਨੇ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਜਿਹੜੇ ਮਰਜ਼ੀ ਡੰਗਰ ਨਾਲ ਬੰਨ੍ਹ ਦਿਓ, ਕੋਈ ਉਹ ਨਹੀਂ ਹੈਗਾ। ਦੋਨੇ ਆਏ ਨੇ ਠੰਡੀਆਂ ਸੀਲ, ਕੱਲ੍ਹ ਹੀ ਆਈਆਂ ਨੇ, ਰਾਤ ਆਈਆਂ ਨੇ ਆਪਣੇ ਕੋਲੇ। ਨਹੀਂ ਪਸ਼ੂ ਭਿੜਦਾ ਹੋਰ ਕਰਦਾ ਆਪਣੇ ਕੋਲੇ, ਅਤੇ ਆਏ ਨਹੀਂ ਹੈਗੀਆਂ ਆਪਣੇ ਕੋਲੇ ਵੀ ਭਿੜਨ ਭੁੜਨ ਵਾਲੀਆਂ, ਜਮਾਂ ਠੰਡੀਆਂ ਸੀਲ ਝੋਟੀਆਂ ਰਾਤ ਹੀ ਆਈਆਂ ਨੇ ਹਨੇਰੇ। ਅਤੇ ਹੁਣ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਪਾਤੀ ਅਤੇ ਫੋਨ ਆਈ ਜਾਂਦਾ। ਪਸ਼ੂ ਆਪਣੇ ਕੋਲੇ ਊਂ ਵੀ ਆਪਾਂ ਦੁੱਧ ਡੇਅਰੀ ਦਾ ਕੰਮ ਆ, ਦੁੱਧ ਪਾਉਣੇ ਆ। ਪਸ਼ੂ ਆਪਣੇ ਕੋਲੇ ਉੱਧਰ ਵੀ ਖੜ੍ਹੇ ਨੇ, ਕਾਫੀ ਹੁੰਦੇ ਨੇ, ਅਤੇ ਦੁੱਧ 'ਤੇ ਵੀ ਆਪਾਂ ਕੋਲੇ ਚੰਗੀਆਂ ਨੇ। ਕੱਟੀਆਂ ਕੁੱਟੀਆਂ ਆਪਾਂ ਵੇਚਦੇ ਨਹੀਂ ਹੈਗੇ, ਆਪਦੀਆਂ ਰੱਖਦੇ ਹਾਂ ਅਤੇ ਇਹਨਾਂ ਨੂੰ ਸੇਲ ਨਹੀਂ ਕਰਦੇ ਹੈਗੇ। ਕੱਟੀਆਂ ਤਾਂ ਆਪਾਂ ਪਾਲਦੇ ਹਾਂ ਹੈ ਨਾ, ਕੱਟੀਆਂ 'ਚ ਫਾਇਦਾ ਯਾਰ, ਇਹੋ ਜਿਹੀ ਗੱਲ ਨਹੀਂ। ਝੋਲੀਆਂ ਝੂਲੀਆਂ ਦੇਖੋ ਆਪਣੇ, ਝੋ ਪੂਰੀਆਂ ਉਹ ਨੇ ਵੱਡੀਆਂ ਝੋਲੀਆਂ, ਜਿੱਦੇ ਇਹ ਤਿਆਰ ਹੋਣਗੀਆਂ ਗੱਲਾਂ ਕਰਾ ਦੇਣਗੀਆਂ, ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਦੇਖ ਲਓ, ਐਨ ਵੱਡੇ ਵੱਡੇ ਝੋਲੀ ਦੀਆਂ ਨੇ, ਪਿੱਠ ਪੁੜੇ ਦੇਖੋ ਕੱਟੀਆਂ ਦੇ, ਅਤੇ ਸਿੰਗ ਸੁੰਗ ਆਏ ਨੇ ਆਪਣੇ ਇਹਨਾਂ ਦੇ ਕੁੰਡੇ ਜਮਾਂ।
ਧੰਨਵਾਦ ਜੀ ਤੁਹਾਡਾ। ਵੀਡੀਓ ਲੰਬੀ ਹੋਈ ਜਾਂਦੀ ਹੈ, ਕਿਤੇ ਆਪਾਂ ਫੇਰ ਦਿਖਾਵਾਂਗੇ।
ਡੈਡੀ, ਚਾਹ ਪੀਣੀ ਹੈ?
ਆਹੋ ਹੈ। ਤੇ ਆਹ ਜੇ ਕੋਈ ਮੈਸਾਂ ਲੈਣੀਆਂ ਹੋਣ, ਲੈਣੀਆਂ ਚਾਹੁੰਦੇ ਹੋਏ ਸੰਪਰਕ ਕਰ ਲਿਓ।
ਚਾਹ ਪੀਣੀ ਹੈ?
ਤੇ ਆਪਣਾ ਮੋਬਾਇਲ ਨੰਬਰ ਹੈਗਾ ਸਤਾਨਵੇਂ ਸੱਤ ਸੌ ਨੱਬੇ ਅਠਵੰਜਾ ਤਿੰਨ ਸੌ ਨੜਿਨਵੇਂ। ਤੇ ਆਹ ਰਤੀਏ ਕੋਲੇ ਆਪਣਾ ਪਿੰਡ ਆ, ਜ਼ਿਲ੍ਹਾ ਮਾਨਸਾ, ਪੰਜਾਬ 'ਚ ਪੈਂਦਾ ਹੈ। ਤੇ ਹੋਰ ਬਈ ਤੂੰ ਕੀ ਕਹਿਣਾ ਚਾਹੁੰਦਾ? ਸਤਿ ਸ੍ਰੀ ਅਕਾਲ ਕਰਦੇ, ਬਾਏ ਬਾਏ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
Bye bye.
ਹਾਂ।
ਠੀਕ ਆ ਤੂੰ?
ਹਾਂ।
ਮੈਸਾਂ ਕਹਦੇ ਕਿਵੇਂ ਲੱਗੀਆਂ ਤੈਨੂੰ ਇਹ?
ਮੈਂ ਕਿਵੇਂ ਲੱਗੀਆਂ?
ਤੈਨੂੰ ਕਿਵੇਂ ਲੱਗੀਆਂ?
ਠੀਕ ਹੈ।
ਠੀਕ ਨੇ?
ਹਾਂ।
ਕਿਹੜੀ ਮੈਂਸ ਵਧੀਆ ਲੱਗਦੀ ਹੈ ਤੈਨੂੰ?
ਮੈਨੂੰ
ਕਿਹੜੀ ਰੱਖੇਗਾ ਤੂੰ?
ਆ।
ਆਹ ਰੱਖੇਗਾ?
ਹਾਂ।
ਇਹ ਵਧੀਆ ਲੱਗਦੀ ਹੈ।
ਹਾਂ।
ਮੈਂ ਕਹਿਣਾ ਵੇਚ ਦਿੰਦੇ ਆ।
ਇਹਦੇ ਵੇਚੋਗੇ ਆ ਲੈਣੀ ਤੂੰ ਇੱਧਰ।
ਇੱਧਰਲੀ?
ਹਾਂ, ਬੁੜੀ ਮੈਂ।
ਅੱਛਾ, ਉਹ ਵੀ ਵੇਚਾਂਗੇ ਬੁਰੀ।
ਬੁੜੀ।
ਹਾਂ, ਕਿ ਰੱਖਣੀ ਹੈ?
ਰੱਖਾਂਗੇ ਦੋਨੇ।
ਦੋਨੇ ਰੱਖੇਗਾ?
ਹਾਂ।
ਕੀ ਕਰੇਗਾ ਰੱਖ ਕੇ?
ਰੱਖ ਕੇ
ਹੈਂ?
ਰੱਖ ਕੇ ਦੁੱਧ ਚੋਇਆ ਕਰਾਂਗੇ।
ਦੁੱਧ ਚੋਇਆ ਕਰੇਗਾ?
ਹਾਂ।
ਦੁੱਧ ਚੋ ਕੀ ਕਰੇਗਾ?
ਦੁੱਧ ਚੋ ਕੇ ਤੁਹਾਡੇ ਵਾਂਗੂ ਮੈਂ ਮੈਸਾਂ ਲਿਆਇਆ ਕਰੂੰਗਾ।
ਮੈਸਾਂ ਲਿਆਇਆ ਕਰੇਗਾ ਤੂੰ ਵੀ?
ਹਾਂ, ਤੁਹਾਡੇ ਵਾਂਗੂ।
ਮੇਰੇ ਵਾਂਗੂ?
ਹਾਂ।
ਅੱਛਾ, ਠੀਕ ਹੈ ਫਿਰ। ਹੋਰ ਨਾ ਤੂੰ ਕਹਿੰਦਾ ਮੈਂ ਜੱਜ ਬਣਨਾ ਹੈ।
ਜੱਜ ਵੀ ਬਣੂੰਗਾ।
ਬਣੇਗਾ, ਫੇਰ ਵੀ ਮੈਸਾਂ ਲਿਆਇਆ ਕਰੇਗਾ?
ਫੇਰ ਵੀ ਲਿਆਉਂਗਾ।
ਲਿਆਵੇਂਗਾ?
ਹਾਂ।
ਅੱਛਾ ਜੀ, ਅੱਛਾ।
ਪੜੂੰਗਾ ਵੀ।
ਹੈਂ, ਪੜ੍ਹੇਗਾ ਵੀ?
ਜੱਜ ਵੀ। ਹਾਂ, ਜੱਜ ਵੀ ਬਣੂੰਗਾ।
ਜੱਜ ਬਣੇਗਾ।
ਹਾਂ।
ਚਲੋ ਚੰਗੀ ਗੱਲ ਹੈ, ਦੇਖੋ ਕੀ ਬਣਦਾ। ਸਾਥੋਂ ਤਾਂ ਬਣਿਆ ਨਹੀਂ ਗਿਆ।
ਡੈਡੀ, ਇੱਕ ਚਾ ਮੰਮੀ ਨੇ ਆਖਿਆ ਵੀ ਚਾਹ ਪੀ ਲਓ।
ਹਾਂ। ਚੱਲ ਪੀ ਲੈਂਦੇ ਹਾਂ।
ਚਲੋ ਆ।
ਠੀਕ ਹੈ, ਓਕੇ।